ਜੋ ਸਾਨੂੰ ਰੋਜ਼ਗਾਰ ਦੇਵੇ, ਜੋ ਸਾਨੂੰ ਕੰਮਕਾਰ ਦੇਵੇ। ਇਹ ਰਾਮ ਮੰਦਿਰ ਸਾਨੂੰ ਨਹੀਂ ਚਾਹੀਦਾ, ਸਾਨੂੰ ਉਹ ਚਾਹੀਦਾ ਜੋ ਸਾਨੂੰ ਰੋਜ਼ਗਾਰ ਦੇਵੇ। ਸਾਡੇ ਕਿਸਾਨਾਂ ਤੇ ਡਾਂਗਾਂ ਮਾਰੀਆਂ ਇਹਨਾਂ, ਇਹ ਘੋਟਾਲਾ ਕੀਤਾ ਇਹਨਾਂ ਨੇ। ਇਹ ਅੰਧ ਭਗਤਾਂ ਦੀ ਸਰਕਾਰ ਹੈ।
ਤੇ ਨਾ ਇਹ ਬੇਰੁਜ਼ਗਾਰੀ ਹਟਣੀ ਤੇ ਇਹ ਸਰਕਾਰਾਂ ਤੇ ਇਸ ਤਰ੍ਹਾਂ ਹੀ ਚੱਲਣੀਆਂ ਵਾ। ਮਾੜੇ ਬੰਦੇ ਨੂੰ ਦਬਾਉਣਾ ਉਹਨਾਂ ਨੇ, ਤਗੜਿਆਂ ਨੂੰ ਹੀ ਗਾਂਹ ਕਰਨਾ ਉਹਨਾਂ ਨੇ।
ਪਹਿਲਾਂ ਤਾਂ ਭਰੋਸਾ ਹੈਗਾ ਸੀ, ਪਰ ਹੁਣ ਉਹ ਵੀ ਉੱਡ ਗਿਆ। ਹੁਣ ਜੋ ਕੰਮ ਹੋ ਰਿਹਾ ਅਗਾੜੀ ਗਲਤ ਹੋ ਰਹੇ ਸਾਰੇ। ਕੋਈ ਸਰਕਾਰ ਕਾਮਯਾਬ ਹੈ ਨਹੀਂ।
ਕੇਂਦਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ, ਕਿਹੜੇ ਚਿਹਰੇ ਨੂੰ ਦੇਖਣਾ ਚਾਹੁੰਦੇ ਹੋ? ਲੋਕ ਸਭਾ ਚੋਣ 2024। ਸੋ ਅੱਜ ਅਸੀਂ ਅੰਮ੍ਰਿਤਸਰ ਤੋਂ ਨੰਗਲ ਡੈਮ ਟ੍ਰੇਨ ਜਿਹੜੀ ਚੱਲਦੀ ਹੈ, ਉਸ ਦੇ ਵਿੱਚ ਸਫ਼ਰ ਕਰ ਰਹੇ ਹਾਂ। ਇਸ ਦੇ ਵਿੱਚ ਅੰਮ੍ਰਿਤਸਰ ਦੇ ਨਾਲ ਨਾਲ ਬਾਕੀ ਸਟੇਟਾਂ ਦੇ ਲੋਕ ਵੀ ਸਫ਼ਰ ਕਰ ਰਹੇ ਆ। ਸੋ ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹ ਇਸ ਵਾਰੀ ਕਿਸ ਦੇ ਚਿਹਰੇ ਨੂੰ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਦੇਖਣਾ ਚਾਹੁੰਦੇ ਆ ਤੇ ਉਮੀਦਵਾਰ ਕਿਹੋ ਜਿਹਾ ਉਹ ਚਾਹੁੰਦੇ ਆ। ਸਭ ਤੋਂ ਪਹਿਲਾਂ ਮੁੱਦੇ ਆਖਿਰਕਾਰ ਲੋਕਾਂ ਦੇ ਕੀ ਹੈ, ਕਿਹੜੀ ਸਟੇਟ ਦੇ ਕਿਹੜੇ ਅਹਿਮ ਮੁੱਦੇ ਹੈ ਜਿਹੜੇ ਲੋਕ ਜਿਸ ਦੇ ਆਧਾਰ ਤੇ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਸੋ ਸਾਡੇ ਨਾਲ ਲੋਕ ਮੌਜੂਦ ਹੈ। ਪਾਪਾ ਜੀ, ਲੋਕ ਸਭਾ ਚੋਣ ਹੈ, ਕਿਹੋ ਜਿਹੇ ਉਮੀਦਵਾਰ ਨੂੰ ਤੁਸੀਂ ਵੋਟ ਕਰਨਾ ਚਾਹੁੰਦੇ ਹੋ?
ਜਿਹੜਾ ਠੀਕ ਹੈ ਜੀ, ਕੋਈ ਇਮਾਨਦਾਰ ਹੈ, ਕਿਸੇ ਤਰ੍ਹਾਂ ਦਾ ਵੀ ਹੋ, ਉਸੇ ਨੂੰ ਵੋਟ ਦਾ ਹੱਕ ਆ।
ਕੀ ਕੀ ਲੱਗਦਾ ਕਿ ਪ੍ਰਧਾਨ ਮੰਤਰੀ ਦੇ ਤੌਰ ਤੇ ਕੌਣ ਹੋਏਗਾ ਤੇ ਪਹਿਲ ਦੇ ਆਧਾਰ ਤੇ ਕੀ ਕੰਮ ਹੋਣੇ ਚਾਹੀਦੇ?
ਦੇਖੋ, ਬਾਹਰ ਪਬਲਿਕ ਦੇ ਵਿੱਚ ਤਾਂ ਆਏ ਵੀ ਮੋਦੀ ਗਲਤ ਕੰਮ ਕਰ ਰਿਹਾ ਹੈ, ਵੀ ਕੁਝ ਕਹਿ ਰਿਹਾ ਠੀਕ ਵੀ ਕਰ ਰਿਹਾ, ਚੰਗਾ ਹੈ, ਠੀਕ ਵੀ ਵਿੱਚ ਗਲਤ ਵੀ ਹੋ ਜਾਂਦੇ, ਕੁਝ ਕੰਮ ਗਲਤ ਵੀ ਹੋ ਜਾਂਦੇ। ਚਲੋ ਇੰਨਾ ਮਾੜਾ ਵੀ ਨਹੀਂ, ਚੰਗਾ ਹੈ, ਠੀਕ ਹੈ ਵੈਸੇ।
ਸਰ, ਤੁਸੀਂ ਕੀ ਚਾਹੁੰਦੇ ਹੋ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਮੈਨੂੰ ਨਹੀਂ ਪਤਾ ਉਧਰ।
ਸੋ ਆਪ ਕਹਾਂ ਸੇ ਆਏ?
हरियाणा से।
ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ ਤੇ ਪਹਿਲ ਦੇ ਆਧਾਰ ਤੇ ਕੀ ਕੰਮ ਹੋਣੇ ਚਾਹੀਦੇ? कैसा उम्मीदवार चाहते हैं आप?
नरेंद्र मोदी होना चाहिए। हाँ।
आप काम क्या होने चाहिए पहल के आधार पे, जो आपके मुद्दे क्या क्या हैं, किस मुद्दों के आधार पे वोटिंग करेंगे?
मतलब जो बेरोजगार बच्चे हैं उनको नौकरी मिलनी चाहिए और बस यही है, मतलब जो बेरोजगार बच्चे हैं उनको नौकरी मिल जाए, मेन तो।
आप क्या चाहते हैं?
नरेंद्र मोदी जी। आगे।
नहीं, आप मुद्दे बताइए, वोटिंग करते हैं?
वोटिंग ना जी, वोट नहीं बनी जी मेरी।
हाँ? सर, क्या चाहते हैं आप? सो हाँ जी, आप कैसा उम्मीदवार होना चाहिए?
ਜੋ ਸਾਨੂੰ ਰੋਜ਼ਗਾਰ ਦੇਵੇ, ਜੋ ਸਾਨੂੰ ਕੰਮਕਾਰ ਦੇਵੇ। ਇਹ ਰਾਮ ਮੰਦਿਰ ਸਾਨੂੰ ਨਹੀਂ ਚਾਹੀਦਾ, ਸਾਨੂੰ ਉਹ ਚਾਹੀਦਾ ਜੋ ਸਾਨੂੰ ਰੋਜ਼ਗਾਰ ਦੇਵੇ। ਸਾਡੇ ਕਿਸਾਨਾਂ ਤੇ ਡਾਂਗਾਂ ਮਾਰੀਆਂ ਇਹਨਾਂ, ਇਹ ਘੋਟਾਲਾ ਕੀਤਾ ਇਹਨਾਂ ਨੇ। ਇਹ ਅੰਧ ਭਗਤਾਂ ਦੀ ਸਰਕਾਰ ਹੈ। ਕਾਂਗਰਸ ਸਰਕਾਰ ਚਾਹੀਦੀ ਹੈ ਸਾਨੂੰ। ਰਾਹੁਲ ਗਾਂਧੀ ਜਿਹੜੇ ਕਿਸਾਨਾਂ ਤੇ ਬੋਲਦੇ ਨੇ, ਰੋਜ਼ਗਾਰ ਤੇ ਬੋਲਦੇ ਨੇ, ਹਰ ਵਰਗ ਤੇ ਬੋਲਦੇ ਨੇ, ਉਹ ਬੰਦਾ ਸਾਨੂੰ ਚਾਹੀਦਾ ਜੋ ਸਾਡੇ ਬਾਰੇ ਗੱਲ ਕਰੇ।
ਜਿਹੜਾ ਕਿ ਮੋਦੀ ਸਰਕਾਰ ਹੈ, ਇੱਕ ਵੀ ਕੰਮ ਜਿਹੜਾ ਧਰਮ ਤੇ ਨਾਂ ਤੇ ਲੈ ਲੈਂਦਾ ਹੈ, ਬਾਕੀ ਕੁਝ ਨਹੀਂ ਕੀਤਾ।
आप कहाँ से आए हैं?
ਹਰਿਆਣੇ ਤੋਂ ਆਏ ਅਸੀਂ।
हरियाणा में अहम मुद्दे क्या है, क्या लगता है कि?
ਹਰਿਆਣਾ ਮੈਂ ਪਹਿਲੇ ਪਹਿਲੇ ਨੰਬਰ ਤੇ ਹੁੰਦਾ ਸੀ ਖੇਲਾਂ ਵਿੱਚ, ਰੋਜ਼ਗਾਰ ਵਿੱਚ, ਇੱਕ ਲਾਸਟ 'ਚ ਹੈ। ਸਾਡੀ ਭੈਣਾਂ ਜੋ ਖਿਲਾੜੀਆਂ ਸੀ, ਉੱਥੇ ਬੈਠੀਆਂ ਸੀ ਧਰਨੇ 'ਚ, ਉਹ ਸਾਰੀ ਧਰਨੇ 'ਚ ਬੈਠੀਆਂ ਸੀ ਦਿੱਲੀ ਵਿੱਚ, ਕੋਈ ਸੁਣਵਾਈ ਨਹੀਂ ਹੋਈ। ਉਹਦਾ ਦਾ ਰੇਪ ਹੋਇਆ, ਉਹਨਾਂ ਨੂੰ ਦੇ ਐਮਪੀ ਨੂੰ ਵੀ ਟਿਕਟ ਦਿੱਤੀ ਸੀ, ਜੋ ਕਿ ਬਹੁਤ ਹੀ ਗਲਤ ਹੈ। ਉਹੜਾ ਲਖੀਮਪੁਰ ਖੀਰੀ ਮੈਂ ਸਾਰੇ ਕਿਸਾਨ ਜੋ ਧਰਨਾ ਦੇ ਥੇ, उन पर गाड़ी चढ़ा दी। मतलब कि जो के बात है ना रोजगारा की सुनते, वो खट्टर सरकार भी बता दी।
देश केंद्र में नरेंद्र मोदी या राहुल गांधी?
राहुल गांधी।
ਸੋ ਲੋਕ, ਭੈਣ ਜੀ, ਤੁਸੀਂ ਕੀ ਚਾਹੁੰਦੇ ਹੋ? ਕਿਹੋ ਜੀ ਸਰਕਾਰ ਚਾਹੁੰਦੇ ਹੋ? ਕਿਹੋ ਜਿਹਾ ਉਮੀਦਵਾਰ ਚਾਹੁੰਦੇ ਹੋ?
ਇਹ ਨਹੀਂ ਚਾਹੁੰਦੇ, ਆਪਣਾ ਪਕਾਨੇ ਤੇ ਆਪਣਾ ਖਾਂਦੇ ਤੇ ਅਸੀਂ ਸਰਕਾਰ ਨੂੰ ਕੀ ਕਰਨਾ, ਸਰਕਾਰ ਸਾਨੂੰ ਕੀ ਕਰਨੀ?
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਨਹੀਂ ਹੈ।
ਕੀ ਲੱਗਦਾ ਕਿ ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਕਰੋਗੇ? ਬੇਰੁਜ਼ਗਾਰੀ, ਨਸ਼ਾ, ਕਿਉਂਕਿ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਮੁੱਦੇ ਬਹੁਤ ਹੈ।
ਦੇਖੋ ਜੀ, ਨਾ ਤੇ ਨਸ਼ਿਆਂ ਵਾਲੇ ਮੁੜਦੇ ਆ ਤੇ ਨਾ ਇਹ ਬੇਰੁਜ਼ਗਾਰੀ ਹਟਣੀ ਹੈ। ਤੇ ਇਹ ਸਰਕਾਰਾਂ ਤੇ ਇਸ ਤਰ੍ਹਾਂ ਹੀ ਚੱਲਣੀਆਂ ਵਾ, ਮਾੜੇ ਬੰਦੇ ਨੂੰ ਦਬਾਉਣਾ ਉਹਨਾਂ ਨੇ, ਤਗੜਿਆਂ ਨੂੰ ਹੀ ਗਾਂਹ ਕਰਨਾ ਉਹਨਾਂ ਨੇ।
हाँ जी सर, आप क्या चाहते हैं, कैसा उम्मीदवार चाहिए?
ਜੀ, ਸੇਮ ਹੈ ਜੀ, ਮਤਲਬ ਜਿਹੜਾ ਡਿਵੈਲਪਮੈਂਟ ਦੇ ਰਿਲੇਟਡ ਗੱਲ ਕਰਨਗੇ, ਮੈਨੀਫੈਸਟੋ ਤੇ ਡਿਪੈਂਡ ਕਰਦਾ ਟੋਟਲੀ ਕਿ ਮੈਨੀਫੈਸਟੋ ਅਗਰ ਅੱਛਾ ਲੈ ਕੇ ਆ ਰਹੇ ਆ, ਜਿਹੜੀ ਵੀ ਗਵਰਨਮੈਂਟ ਹੈ, ਜਿਹੜੀ ਵੀ ਪਾਰਟੀ ਆ, ਅਸੀਂ ਉਹਨੂੰ ਸਪੋਰਟ ਕਰਾਂਗੇ। ਬਟ ਰਿਲੀਜਨ ਬੇਸਿਸ ਦੇ ਉੱਤੇ ਤੇ ਬਿਲਕੁਲ ਵੀ ਬਣਦਾ ਨਹੀਂ ਹੈ, ਕਿਉਂਕਿ ਡਿਵੈਲਪਮੈਂਟ ਜਿਹੜੀ ਡਿਵੈਲਪ ਕੰਟਰੀਜ਼ ਆ ਅਸਰ ਅਗਰ ਉਹਨਾਂ ਨੂੰ ਦੇਖਿਆ ਜਾਵੇ, ਉਹ ਡਿਵੈਲਪਮੈਂਟ ਰਿਲੇਟਡ ਹੀ ਜਿਹੜਾ VOTING ਕਰਦੇ ਨੇ ਤੇ ਅਸੀਂ ਵੀ ਉਹਨਾਂ
ਕੀ ਲੱਗਦਾ ਕਿ ਕੇਂਦਰ ਦੇ ਵਿੱਚ ਰਾਹੁਲ ਗਾਂਧੀ ਜਾਂ ਮੋਦੀ?
ਦੇਖੀਏ, ਰਾਹੁਲ ਗਾਂਧੀ ਵੀ ਬੈਟਰ ਹੈ। ਇੱਕ ਐਡੂਕੇਟਡ ਅਗਰ ਸਾਨੂੰ ਚਾਹੀਦਾ ਇੱਕ ਪੋਲੀਟੀਸ਼ੀਅਨ, then ਆਪਾਂ ਰਾਹੁਲ ਗਾਂਧੀ ਦੇ ਨਾਲ ਜਾ ਸਕਦੇ ਹਾਂ। ਅਗਰ ਮੋਦੀ ਵੱਲ ਦੇਖਿਆ ਜਾਵੇ, ਉਹਨੂੰ ਕੋਈ ਹੈ ਨਹੀਂ ਹੈ, ਇੱਕ ਡਿਕਟੇਟਰਸ਼ਿਪ ਦੀ ਤਰ੍ਹਾਂ ਉਹ ਵਰਕ ਕਰ ਰਿਹਾ ਹੈ ਮੇਰੇ ਅਕੋਰਡਿੰਗ ਤਾਂ।
ਸੋ ਇਸ ਟ੍ਰੇਨ ਦੇ ਵਿੱਚ ਤੁਹਾਨੂੰ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਚੋਂ ਆਏ ਲੋਕ ਮਿਲਣਗੇ। ਸਰ, ਕੀ ਲੱਗਦਾ ਹੈ ਕਿ ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ? ਸੋ ਅਲੱਗ-ਅਲੱਗ ਹਿੱਸਿਆਂ ਚੋਂ ਆਏ ਲੋਕ ਮੌਜੂਦ ਹੈ, ਅਸੀਂ ਉਹਨਾਂ ਕੋਲ ਜਾਣ। ਭਾਜੀ, ਕੀ ਲੱਗਦਾ ਹੈ ਕਿਹੋ ਜਿਹਾ ਉਮੀਦਵਾਰ, ਲੋਕ ਸਭਾ ਚੋਣ ਆ, ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ? ਤੁਸੀਂ ਕਿਸ ਆਧਾਰ ਤੇ VOTING ਕਰੋਗੇ?
ਇਹ ਕੋਈ ਸਮਝ ਨਹੀਂ ਆ ਰਹੀ ਕੁਝ ਵੀ। ਮਤਲਬ ਸਰਕਾਰ ਕੋਈ ਵੀ ਨਹੀਂ ਕਾਮਯਾਬ ਹੋਈ, ਸਾਰੇ ਫੇਲ ਹੈ।
ਕਿੱਥੋਂ ਦੇ ਰਹਿਣ ਵਾਲੇ?
ਇੱਥੋਂ Amritsar ਹੀ।
ਆਮ ਆਦਮੀ ਪਾਰਟੀ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਕੀ ਲੱਗਦਾ ਕਿ ਉਹਨਾਂ ਦੇ ਉਮੀਦਵਾਰ ਤੇ ਲੋਕ ਭਰੋਸਾ ਜਤਾ ਸਕਦੇ ਆ?
ਪਹਿਲਾਂ ਤਾਂ ਭਰੋਸਾ ਹੈਗਾ ਸੀ, ਪਰ ਹੁਣ ਉਹ ਵੀ ਉੱਡ ਗਿਆ। ਹੁਣ ਜੋ ਕੰਮ ਹੋ ਰਿਹਾ ਗਾੜੀ ਗਲਤ ਹੋ ਰਹੇ ਸਾਰੇ, ਕੋਈ ਸਰਕਾਰ ਕਾਮਯਾਬ ਹੈ ਨਹੀਂ।
ਕੇਂਦਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ? ਕਿਹੜੇ ਚਿਹਰੇ ਨੂੰ ਦੇਖਣਾ ਚਾਹੁੰਦੇ ਹੋ?
ਕੇਂਦਰ ਤਾਂ ਹੁਣ ਇੱਕ ਹੀ ਚੱਲ ਰਿਹਾ ਮੋਦੀ ਦੇ, ਪਰ ਵੇਖੋ।
ਰਾਹੁਲ ਗਾਂਧੀ ਲੱਗਦਾ ਟੱਕਰ ਦੇ ਪਾਓਗੇ?
ਮੁਸ਼ਕਲ ਹੈ।
सर, क्या क्या लगता है आपको, उम्मीदवार कैसा चाहिए?
उम्मीद पंजाब में?
हाँ जी, कहीं भी। आप किस आधार पे वोटिंग करेंगे?
आपकी सरकार तो आपके सामने ही है जो है। जो कुछ कर रहे हैं तो बताओ, उल्टा नशे बढ़े हैं, ठीक है ना?
ਕੇਂਦਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ, ਰਾਹੁਲ ਗਾਂਧੀ ਜਾਂ ਨਰਿੰਦਰ ਮੋਦੀ?
ਨਰਿੰਦਰ ਮੋਦੀ।
ਸੋ ਲੋਕ, ਭੈਣ ਜੀ ਤੁਸੀਂ, ਸੋ ਲੋਕ ਹੱਥ ਜੋੜਦੇ ਵੀ ਨਜ਼ਰ ਆ ਰਹੇ ਆ, ਲੇਕਿਨ ਜਾਣਨ ਦੀ ਕੋਸ਼ਿਸ਼ ਕਰਾਂਗੇ ਲੋਕਾਂ ਕੋ ਕਿ ਆਖਿਰ ਲੋਕ ਕੀ ਚਾਹੁੰਦੇ ਆ। ਸਰ, ਉਮੀਦਵਾਰ ਕਿਹੋ ਜਿਹਾ ਚਾਹੁੰਦੇ ਹੋ ਕਿ ਕਿਸ ਆਧਾਰ ਤੇ VOTING ਕਰੋਗੇ, ਮੁੱਦੇ ਕੀ ਹੈ?
ਮੁੱਦੇ ਆ ਵੀ ਕਰਪਸ਼ਨ ਜਿਹੜੀ ਉਹ ਬਿਲਕੁਲ ਖਤਮ ਹੋਣੀ ਚਾਹੀਦੀ ਆ। ਜਿਹੜਾ ਕੋਈ ਵੀ ਕੰਮ ਉਹ ਚੰਗੇ ਤਰੀਕੇ ਨਾਲ ਹੋਣਾ ਚਾਹੀਦਾ ਵਾ। ਕਰਪਸ਼ਨ ਬਹੁਤ ਜ਼ਿਆਦਾ ਚੱਲਣ ਡਈ ਆ। ਜਿਹੜੀ ਨਵੀਂ ਜਨਰੇਸ਼ਨ ਆ ਉਹ ਬਾਹਰ ਕਿਉਂ ਜਾ ਰਹੀ ਹੈ? ਇਸੇ ਕਰਕੇ ਜਾ ਰਹੀ ਆ ਵੀ ਇੱਥੇ ਸਾਡਾ ਕੋਈ ਚੰਗਾ ਨੇਤਾ ਜੇ ਕੋਈ ਬਣਨਾ ਚਾਹੁੰਦਾ ਵਾ ਤਾਂ ਉਹਨੂੰ ਬਣਨ ਨਹੀਂ ਦਿੰਦੇ। ਹੁਣ ਇਸ ਟਾਈਮ ਜਿਸ ਤਰ੍ਹਾਂ ਦੇਖੋ ਵੀ ਮੋਦੀ ਸਾਹਿਬ ਦਾ ਜੈ ਜੈਕਾਰ ਹੋ ਰਹੀ ਆ, ਪਰ ਪੰਜਾਬ ਵਿੱਚ ਕੋਈ ਇਹੋ ਜਿਹਾ ਸਿਸਟਮ ਨਹੀਂ ਸੈੱਟ ਹੈਗਾ ਜਿਹਦੇ ਵਿੱਚ ਅਸੀਂ ਕਹੀਏ ਵੀ ਮੋਦੀ ਸਰਕਾਰ ਆਵੇ, ਕਿਉਂਕਿ ਉਹ ਬਹੁਤ ਗਲਤ ਸਿਸਟਮ ਨਾਲ ਜਾਂ ਸਿੱਖਾਂ ਤੇ ਜਾਂ ਕਿਸੇ ਦੇ ਆਧਾਰ ਦੇ ਉੱਤੇ ਕੋਈ ਨੇਪਰੇ ਨਹੀਂ ਚੜ੍ਹਦੇ ਪਏ।
ਕਿਹੜੇ ਉਮੀਦਵਾਰ ਨੂੰ ਪਹਿਲ ਦੇ ਆਧਾਰ ਤੇ ਕੀ ਕੰਮ ਕਰਨੇ ਚਾਹੀਦੇ, ਤੁਹਾਨੂੰ ਕੀ ਲੱਗਦਾ?
ਪਹਿਲ ਦੇ ਆਧਾਰ ਤੇ ਇਹੀ ਹੋਣਾ ਚਾਹੀਦਾ ਵੀ ਨਵੀਂ ਜਨਰੇਸ਼ਨ ਵਾਸਤੇ ਉਹਨਾਂ ਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਵੀ ਜਿਹੜੇ ਉਹ ਬਾਹਰ ਜਾਣ ਤੋਂ ਹਟ ਜਾਣ। ਬਾਕੀ ਜੋ ਸਰਕਾਰਾਂ ਕਰ ਰਹੀਆਂ ਉਹ ਤੇ ਆਪਣੇ ਹਿਸਾਬ ਨਾਲ ਚੱਲ ਹੀ ਰਹੀਆਂ, ਕਿਉਂਕਿ ਸਿਸਟਮ ਚਲਾਉਣਾ ਬਹੁਤ ਔਖਾ ਹੁੰਦਾ ਵਾ।
ਕੇਂਦਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ, ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਉਹ ਤੇ ਦੇਖ ਲਓ ਕੋਈ ਵੀ ਆ ਜੇ, ਰਾਹੁਲ ਗਾਂਧੀ ਦੇ ਵੈਸੇ ਵੀ ਸਿਤਾਰੇ ਬੁਲੰਦ ਨਹੀਂ ਹੈਗੇ।
ਕੀ ਲੱਗਦਾ, ਰਾਮ ਮੰਦਿਰ ਹੋਇਆ ਵਾ, ਧਾਰਾ 370 ਹਟਾਈ ਹੈ, ਕੀ ਲੱਗਦਾ ਕਿ ਫਾਇਦਾ ਮਿਲੂਗਾ?
ਉਹ ਠੀਕ ਹੈਗੀ, ਅਸੀਂ ਵਧੀਆ ਵਾ, ਉਹਦੇ ਵਿੱਚ ਸਾਰਾ ਬੈਨੀਫਿਟ ਹੁੰਦਾ, ਤਾਈਓ ਹੀ ਜਿਤਨਾ ਵੀ ਆ ਮੋਦੀ ਸਾਰਾ ਕੁਝ ਉਹ ਇਸੇ ਕਰਕੇ ਹੀ ਅੱਗੇ ਆ ਰਿਹਾ, ਕਿਉਂਕਿ ਉਹ ਇਹ ਚੀਜ਼ਾਂ ਨੂੰ ਕਰ ਰਿਹਾ ਵਾ। ਸਿਰਫ ਕੁਛ ਸਿਸਟਮ ਕਰਕੇ ਨਹੀਂ ਉਹਦਾ ਹੈਗਾ ਵੀ ਜਿਹੜਾ ਉਹ ਸਿੱਖ ਧਰਮ ਨੂੰ ਜਾਂ ਕਿਸਾਨ ਧਰਨੇ ਦੇ ਉੱਤੇ ਉਹ ਕੋਈ ਨਹੀਂ ਚਰਚਾ ਕਰ ਰਹੇ। ਬਾਕੀ ਜੋ ਚਲਾ ਰਿਹਾ ਉਹ ਬਿਲਕੁਲ ਸਿਸਟਮ ਸਹੀ ਚੱਲ ਰਿਹਾ।
सर, क्या चाहते हैं आप, उम्मीदवार कैसा होना चाहिए?
No comment.
ਸੋ ਭਾਜੀ, ਕੀ ਲੱਗਦਾ ਉਮੀਦਵਾਰ?
ਮੈਂ ਪੜਿਆ ਨਹੀਂ, ਹੋਰ ਕਿਹੜਾ ਗੱਲ ਕਰਦਾ।
VOTING ਕਰਦੇ ਤੁਸੀਂ?
ਨਹੀਂ, ਮੈਂ ਨਹੀਂ ਕਰਦਾ।
ਸੋ ਲੋਕ, ਸਰ, ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ? ਲੋਕ ਸਭਾ ਚੋਣ ਹੈ, ਕੀ ਲੱਗਦਾ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਚੰਗਾ ਹੋਣਾ ਚਾਹੀਦਾ, ਜਿਹੜਾ ਪਬਲਿਕ ਦੀ ਭਲਾਈ ਕਰੇ ਉਹ ਹੋਣਾ ਚਾਹੀਦਾ।
ਕੀ ਕੀ ਕੰਮ, ਤੁਹਾਨੂੰ ਕੀ ਲੱਗਦਾ ਕੀ ਕੀ ਕੰਮ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ, ਜਿਹੜਾ ਲੋਕ ਸਭਾ ਦਾ ਸੰਸਦ ਦੇ ਵਿੱਚ ਜਿਹੜੇ ਮੁੱਦੇ ਚੁੱਕਣੇ ਚਾਹੀਦੇ?
ਪੰਜਾਬ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਰੋਜ਼ਗਾਰ ਮਿਲਣਾ ਚਾਹੀਦਾ ਲੋਕਾਂ ਨੂੰ, ਕੰਮ ਮਿਲਣੇ ਚਾਹੀਦੇ ਬੱਚਿਆਂ ਨੂੰ ਇੱਥੇ।
ਕੀ ਲੱਗਦਾ ਹੈ, ਕੇਂਦਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ, ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਜਿਹੜਾ ਚੰਗਾ ਕੰਮ ਕਰੇ। ਨੋ ਕਮੈਂਟਸ ਇਸ ਤੋਂ ਬਾਅਦ।
ਸੋ ਇਹ ਟ੍ਰੇਨ ਦੇ ਵਿੱਚ ਲੋਕ ਸਫ਼ਰ ਕਰ ਰਹੇ ਆ। ਅਸੀਂ ਉਹ ਲੋਕਾਂ ਨਾਲ ਗੱਲ ਕੀਤੀ ਹੈ, ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰ ਲੋਕ ਕੀ ਚਾਹੁੰਦੇ ਆ। ਸੋ ਕੁੱਲ ਮਿਲਾ ਕੇ ਲੋਕ ਚਾਹੁੰਦੇ ਆ ਕਿ ਉਮੀਦਵਾਰ ਉਹ ਹੋਣਾ ਚਾਹੀਦਾ ਜਿਹੜਾ ਵਿਕਾਸ ਦੇ ਮੁੱਦੇ ਦੀ ਗੱਲ ਕਰੇ, ਵਿਕਾਸ ਕਰੇ, ਬੇਰੁਜ਼ਗਾਰੀ ਖਤਮ ਕਰੇ ਤੇ ਨਾਲ ਹੀ ਨਸ਼ਿਆਂ ਦੇ ਮੁੱਦੇ ਨੂੰ ਪਹਿਲ ਦੇ ਆਧਾਰ ਤੇ ਖਤਮ ਕਰੇ। ਅਮਿਤ ਸ਼ਰਮਾ, Punjab Tak, Amritsar.